ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. ਅੱਜ ਸਵੇਰੇ nangal ਦੇ ਕਰੀਬੀ ਪਿੰਡ ਬ੍ਰਹਮਪੁਰ ਵਿਖੇ ਇੱਕ ਵੱਡੇ ਜ਼ਹਿਰੀਲੇ ਕੋਬਰਾ ਨੇ ਹਲਚਲ ਮਚਾ ਦਿੱਤੀ। ਇਹ ਸੱਪ ਮੋਨੂ ਨਾਮ ਦੀ ਮਹਿਲਾ ਦੇ ਘਰ ਦੇ ਵਿਹੜੇ ਦੇ ਵਿੱਚ ਬੈਠਿਆ ਹੋਇਆ ਸੀ। ਜਿਵੇਂ ਹੀ ਪਰਿਵਾਰਕ ਮੈਂਬਰਾਂ ਨੇ ਇਸ ਨੂੰ ਵੇਖਿਆ ਤਾਂ ਪਰਿਵਾਰ ਦੇ ਹੋਸ਼ ਉੱਡ ਗਏ ਤੇ ਘਰ ਦੇ ਵਿੱਚ ਹੜਕੰਪ ਮਚ ਗਿਆ, ਜਿਸ ਤੋਂ ਬਾਅਦ ਗੁਆਂਢ ਦੇ ਸਾਰੇ ਲੋਕ ਇਕੱਠਾ ਹੋਣਾ ਸ਼ੁਰੂ ਹੋ ਗਏ। ਇਹ ਕੋਬਰਾ ਸੱਪ ਵਿਹੜੇ ਦੇ ਵਿੱਚ ਪਈ ਹੋਈਆਂ ਬੋਰੀਆਂ ਦੇ ਥੱਲੇ ਲੁਕ ਕੇ ਬੈਠਿਆ ਸੀ, ਜਿਸ ਤੋਂ ਬਾਅਦ ਸੱਪ ਪਕੜਨ ਦੇ ਲਈ ਮਾਹਿਰ ਮੰਗਲ ਸੈਣੀ ਨੂੰ ਫੋਨ ਕੀਤਾ ਤੇ ਕਾਫੀ ਮੁਸ਼ੱਕਤ ਤੋਂ ਬਾਅਦ ਇਸ ਸੱਪ ਨੂੰ ਪਕੜ ਲਿਆ ਗਿਆ। ਜਦੋਂ ਸੱਪ ਨੂੰ ਪਕੜਿਆ ਜਾ ਰਿਹਾ ਸੀ ਤਾਂ ਪਰਿਵਾਰ ਦੇ ਮੈਂਬਰ ਡਰ ਕੇ ਘਰ ਤੋਂ ਬਾਹਰ ਭੱਜ ਗਏ। ਉੱਥੇ ਹੀ ਸੱਪ ਮਾਹਰ ਮੰਗਲ ਸੈਣੀ ਨੇ ਦੱਸਿਆ ਕਿ ਇਹ ਸੱਪ ਲਗਭਗ ਪੰਜ ਸਾਲ ਦੀ ਉਮਰ ਦਾ ਹੋਵੇਗਾ ਤੇ ਇਹ ਸੱਪ ਲਗਭਗ ਸੱਤ ਫੁੱਟ ਲੰਬਾ ਤੇ ਪੰਜ ਕਿਲੋ ਵਜਨੀ ਲੱਗ ਰਿਹਾ ਸੀ। ਕੋਬਰਾ ਸੱਪ ਨੂੰ ਪਕੜਨ ਤੋਂ ਬਾਅਦ ਇਸ ਨੂੰ ਜੰਗਲ ਦੇ ਵਿੱਚ ਸੁਰੱਖਿਅਤ ਛੱਡ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਮੰਗਲ ਸੈਣੀ ਨੇ ਅਪੀਲ ਕੀਤੀ ਹੈ ਕਿ ਜ਼ਹਿਰੀਲੇ ਸੱਪਾਂ ਨੂੰ ਮਾਰਨ ਦੀ ਬਜਾਏ ਉਹਨਾਂ ਦੇ ਨਾਲ ਸੰਪਰਕ ਕੀਤਾ ਜਾਵੇ ਤਾਂ ਉਹ ਇਹਨਾਂ ਸੱਪਾਂ ਨੂੰ ਪਕੜ ਕੇ ਸੁਰੱਖਿਅਤ ਜੰਗਲ ਦੇ ਵਿੱਚ ਛੱਡ ਦੇਣਗੇ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਮੇਰਾ ਨਾਮ ਮੋਨੂ ਹੈ। ਬ੍ਰਹਮਪੁਰ ਵਿੱਚ ਉੱਪਰ ਸਾਡੇ ਘਰ ਕੋਲ ਸੱਪ ਆਇਆ ਹੋਇਆ ਸੀ, ਤਾਂ ਪਿੰਡ ਦੇ ਅਸੀਂ ਇਕੱਠੇ ਹੋ ਕੇ ਮੁੰਡੇ ਬੁਲਾਏ, ਫਿਰ ਉਹਨਾਂ ਨੇ ਕ- ਕੱਢਿਆ। ਫਿਰ ਸਾਨੂੰ ਖਤਰਾ ਸੀ ਕਿ ਮਾਂ ਬੱਚਿਆਂ ਨੂੰ ਕਿਤੇ ਲੜ ਨਾ ਜਾਵੇ, ਤਾਂ ਅਸੀਂ ਕੜਕ ਫੜ ਕੇ ਹੁਣ ਛੱਡਣ ਚੱਲੇ। ਮੰਗਲ ਸੈਣੀ ਨੂੰ ਵੀ ਫੋਨ ਕੀਤਾ ਹੋਇਆ ਸੀ, ਉਹ ਵੀ ਆ ਰਹੇ ਹੈ ਕਿ ਉਹਨੂੰ ਫੜ ਕੇ ਲੈ ਜਾਣਾ ਵੀ ਛੱਡ ਦੂੰਗੇ ਨੇ ਕਹੀਂ ਨੂੰ।
ਠੀਕ ਹੈ।
ਹਾਂਜੀ ਭਾਜੀ, ਮੇਰਾ ਨਾਮ ਮੰਗਲ ਸੈਣੀ ਤੇ ਸਾਨੂੰ ਭਾਜੀ ਉਹਨਾਂ ਦੀ ਕਾਲ ਆਈ ਸੀਗੀ, ਕਹਿੰਦੇ ਵੀ ਸਾਡੇ ਘਰ ਸੱਪ ਨਿਕਲਿਆ ਹੋਇਆ, ਤੇ ਅਸੀਂ ਤੁਰੰਤ ਪਹੁੰਚ ਕੇ ਅਸੀਂ ਉਹਨੂੰ ਰੈਸਕਿਊ ਕੀਤਾ। ਤੇ ਜਿਹੜਾ ਇਹ ਸੱਪ ਹੈ ਇਹ ਕੋਬਰਾ ਹੈ ਭਾਜੀ, ਤੇ ਅਸੀਂ ਹੁਣ ਇਹਨੂੰ ਜੰਗਲ ਵਿੱਚ ਛੱਡਿਆ।
ਤੇ ਕਿੰਨ ਅਹ ਕਿੰਨਾ ਕੁ ਵੱਡਾ ਸੱਪ ਸੀ ਇਹ? ਕਿਆ ਇਹਦੀ ਏਜ ਲੱਗਦੀ?
ਇਹ ਭਾਜੀ ਫੁੱਲ ਲੈਂਥ ਸੀਗਾ, ਘੱਟੋ ਘੱਟ ਇਹਦੀ ਉਮਰ ਪੰਜ ਸਾਲ ਤੋਂ ਉੱਪਰ ਸੀਗੀ। ਤੇ
ਤੇ ਕਿੰਨਾ ਕੁ ਜ਼ਹਿਰੀਲਾ, ਇਹਦੇ ਬਾਰੇ ਜਾਣਕਾਰੀ ਦੇ ਦਿਓ।
ਭਾਜੀ ਇਹ ਸੱਪ ਹੈ ਜਿਹੜੇ ਜ਼ਹਿਰੀਲੇ ਸੱਪ ਹੈ ਸਾਡਾ ਕੋਬਰਾ, ਪਹਿਲੇ ਨੰਬਰ ਤੇ ਕਾਮਨ ਕਰੇਤ, ਦੂਜੇ ਤੇ ਕੋਬਰਾ, ਤੀਜੇ ਤੇ ਰਸਲ ਵਾਈਪਰ। ਇਹ ਆਪਣੇ ਜਿਹੜੇ local ਏਰੀਆ ਸਾਡੇ ਇਹ ਤਿੰਨੇ ਸੱਪ ਪਾਏ ਜਾਂਦੇ ਜੀ ਜਿਹੜੇ ਜ਼ਹਿਰੀਲੇ ਆ।
ਕਿ
ਲੋਕਾਂ ਨੂੰ ਜਦੋਂ ਵੀ ਕਿਸੇ ਦੇ ਘਰ ਕੋਈ ਸੱਪ ਨਿਕਲਦਾ ਹੈ, ਪਹਿਲੀ ਗੱਲ ਤਾਂ ਤੁਸੀਂ ਮਾਰਨਾ ਨਹੀਂ ਹੈ ਇਹ। ਤੁਸੀਂ ਐਨੀ ਟਾਈਮ ਮੈਨੂੰ ਕਾਲ ਕਰ ਸਕਦੇ ਹੋ, ਮੈਂ ਉੱਥੇ ਤੁਰੰਤ ਪੁੱਜੂਗਾ ਆ ਕੇ। ਤੇ ਕਦੇ ਵੀ ਕਿਸੇ ਦਾ ਬਾਈਟ ਕਰਦਾ ਹੈ ਸੱਪ ਤਾਂ ਤੁਸੀਂ ਕਦੇ ਵੀ ਕਿਸੇ ਬਾਬੇ ਕੋਲ ਨਹੀਂ ਜਾਣਾ, ਕਿਉਂਕਿ ਇਹ ਜਿਹੜਾ ਜ਼ਹਿਰ ਆ ਬਹੁਤ ਹੀ ਖਤਰਨਾਕ ਹੈ। ਅਸੀਂ ਟਾਈਮ ਵੇਸਟ ਕਰ ਦਿੰਦੇ ਬਾਬਿਆਂ ਕੋਲ ਜਾ ਕੇ, ਉਸ ਟਾਈਮ ਉਹ ਸਾਰਾ ਟਾਈਮ ਲੰਘ ਜਾਂਦਾ। ਫਿਰ ਇਹਦਾ ਜਿਹੜਾ ਪੱਕਾ ਇਲਾਜ ਹੈ, ਸਾਰੇ ਜਿਹੜੇ ਸਾਡੇ local nangal ਹਸਪੀਟਲ ਹੈ ਸਿਵਲ ਔਰ anandpursahib ਹੈ, ਇੱਥੇ ਇਹਦੇ ਐਂਟੀਵੈਨਮ ਪਏ ਹੈ। ਤੁਸੀਂ ਕਦੇ ਵੀ ਕਦੇ ਬਾਈਟ ਹੁੰਦੀ ਹੈ ਤਾਂ ਤੁਸੀਂ ਸਿਵਲ ਹਸਪੀਟਲ ਹੀ ਜਾਣਾ ਭਾਜੀ।
ਆਪਣਾ ਨੰਬਰ ਸ਼ੇਅਰ ਕਰਿਓ ਭਾਜੀ।
ਮੇਰਾ ਨੰਬਰ ਹੈਗਾ ਬਾਈ ਚੁਰਾਨਵੇਂ ਛੇ ਬਵੰਜਾ ਚੌਵੀ ਤਿੰਨ ਸੌ ਸਤਵੰਜਾ।
ਕਿੱਥੇ ਰਹਿਣ ਵਾਲੇ ਆ ਤੁਸੀਂ?
ਭਾਜੀ ਮੇਰਾ ਪਿੰਡ ਕਲਿੱਤਰਾ ਹੈ ਜੀ, ਅਹ ਪਨੁਪਲੀ ਵਿੱਚ ਮੇਰੀ ਜਿੰਮ ਆਪਣੀ। ਅਸੀਂ ਹੁਣ ਜਿੰਮ ਤੋਂ ਹੀ ਆਏ ਸੀਗੇ।